ਅੱਧੀ ਰਾਤ ਨੂੰ ਕੰਧਾਂ ਟੱਪ ਘਰ ਦੇ ਵਿੱਚ ਵੜ ਗਏ ਪਿੰਡ ਦੇ ਹੀ ਬੰਦੇ। ਮਸਟੰਡਿਆਂ ਨੇ ਦਲਿਤ ਔਰਤ ਨਾਲ ਕੀਤੀ ਛੇੜਖਾਨੀ ਅਤੇ ਨਾਲੇ ਪਾੜ ਦਿੱਤੇ ਕੱਪੜੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੱਸ ਦਈਏ ਕਿ ਮਾਮਲਾ ਤਰਨਤਾਰਨ ਦੇ ਪਿੰਡ ਥੇ ਕਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਦਲਿਤ ਔਰਤ ਨੇ ਉਸ ਦੇ ਹੀ ਪਿੰਡ ਦੇ ਤਿੰਨ ਵਿਅਕਤੀਆਂ ਤੇ ਬੀਤੀ ਰਾਤ ਘਰ ਦੇ ਵਿੱਚ ਦਾਖਲ ਹੋ ਕੇ ਉਸ ਨਾਲ ਜਿਨਸੀ ਛੇੜਖਾਨੀ ਕਰਨ ਅਤੇ ਜ਼ਬਰਦਸਤੀ ਕਰਕੇ ਉਸ ਦੀ ਕੁੱਟਮਾਰ ਕਰਨ ਦੇ ਆਰੋਪ ਲਗਾਏ ਨੇ। ਇਸ ਸੰਬੰਧੀ ਚਰਨਜੀਤ ਕੌਰ ਨੇ ਦੱਸਿਆ ਕਿ ਉਸਨੇ ਉਕਤ ਮਾਮਲੇ ਸੰਬੰਧੀ ਇੱਕ ਲਿਖਤੀ ਦਰਖਾਸਤ ਥਾਣਾ ਖਾਲੜਾ ਵਿਖੇ ਦਰਜ ਕਰਵਾਈ ਹੈ, ਪਰੰਤੂ ਖਾਲੜਾ ਪੁਲਿਸ ਦੇ ਵੱਲੋਂ ਉਕਤ ਮਾਮਲੇ ਸੰਬੰਧੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉੱਥੇ ਹੀ ਦੂਜੇ ਪਾਸੇ ਦੂਜੀ ਧਿਰ ਦੇ ਵਿਅਕਤੀ ਪਰਮਜੀਤ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਿਆ ਤੇ ਕਿਹਾ ਉਸ ਦਾ ਇਸ ਔਰਤ ਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਹੈ, ਪਰੰਤੂ ਉਕਤ ਔਰਤ ਦਾ ਲੜਕਾ ਜਿਸਨੇ ਉਹਨਾਂ ਦੀ ਲੜਕੀ ਦੇ ਨਾਲ ਛੇੜਖਾਨੀ ਕੀਤੀ, ਜਿਸ ਸੰਬੰਧੀ ਉਹਨਾਂ ਥਾਣਾ ਖਾਲੜਾ ਵਿਖੇ ਦਰਖਾਸਤ ਦਿੱਤੀ ਹੈ।